ਹਜੇ ਕੀ ਹੋਇਆ ਕਰਦਾ ਸੀਗਾ, ਪਾਰਟੀ ਤਾਂ ਸ਼ੁਰੂ ਹੋਈ ਆ ਹਜੇ। ਲੈ ਵੀ ਸਵਰਾਜ ਵੀ ਬਹਿ ਗਿਆ। ਕਿਉਂ?
ਚੱਲ।
ਉਹ ਕਿਉਂ ਉਹਦਾ ਢਿੱਡ ਇਕੱਠਾ ਕਰਾਇਆਗਾ? ਆ ਕੀ ਓਏ? ਇਹ ਨਹੀਂ ਕੱਢਦੇ, ਸਿੰਗਲ ਟਾਇਰੀ ਪਾ ਲਿਆਉਂਦਾ ਤੂੰ। ਉਹ ਗੇਅਰ ਕੱਢ ਦੇ, ਗੇਅਰ ਕੱਢ ਦੇ। ਐ ਧੂਸ ਜੱਟ ਆ, ਉਹ ਲਈ ਜਾਂਦਾ ਦੇਖ। ਓਏ ਆਪੀ ਲੈ ਜੂ ਖਿੱਚ ਕੇ, ਇਹਦਾ ਲੋੜ ਹੀ ਨਹੀਂ। ਉਹਦੇ ਬ੍ਰੇਕ ਦੱਬੀ ਰੱਖ, ਚਾਹੇ ਕੁਛ ਮਰਜ਼ੀ ਕਰੀ ਰੱਖ।
ਓ ਬ੍ਰੇਕ ਲਾਈ, ਬ੍ਰੇਕ।
ਓਏ ਬ੍ਰੇਕ ਦੱਬੀ, ਓਏ ਬ੍ਰੇਕ, ਬ੍ਰੇਕ। ਓਏ ਉਹ ਨਹੀਂ ਗੋਲਦਾ। ਉਹ ਆ ਗਈ ਮੈਸੀ ਵੀ ਆ ਗਈ। ਓਏ ਉਹਦੇ ਨਾਲ ਧੱਕਾ, ਉਹਦੇ ਨਾਲ ਤੂੰ ਧੱਕਾ ਕਰ ਮੈਸੀ ਦੇ ਨਾਲ।